ਉਹ ਵੀ 10 ਮਿੰਟ ਲਈ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਗੇ। ਹਰਜਿੰਦਰ ਖੋਥੜਾਂ ਜੀ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਮੱਧ ਯੁੱਗ ਵਿੱਚ ਜਨਮੇ ਮੂਲ ਮੰਤਰ ਦੇ ਸਿਰਜਕ ਸਤਿਗੁਰੂ ਰਵਿਦਾਸ ਜੀ ਮਹਾਰਾਜ, ਸਤਿਗੁਰੂ ਕਬੀਰ ਜੀ ਮਹਾਰਾਜ, ਸਤਿਗੁਰੂ ਨਾਨਕ ਦੇਵ ਜੀ ਮਹਾਰਾਜ। ਕ੍ਰਾਂਤੀ ਦੇ ਦੂਤ ਮਹਾਤਮਾ ਜੋਤੀਬਾ ਫੂਲੇ ਔਰ ਉਹਨਾਂ ਨੂੰ ਵੱਲ ਦੇਣ ਵਾਲੀ ਮਾਤਾ ਸਾਵਿਤਰੀ ਬਾਈ ਫੂਲੇ। ਰਾਸ਼ਟਰ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ, ਬਾਬਾ ਸਾਹਿਬ ਦਾ ਦੂਜਾ ਨਾਮ ਕਾਂਸ਼ੀ ਰਾਮ, ਕਾਂਸ਼ੀ ਰਾਮ। ਆਓ ਇਹਨਾਂ ਸਾਰੇ ਹੀ ਮਹਾਪੁਰਸ਼ਾਂ ਨੂੰ ਨਮਨ ਕਰਦੇ ਹੋਏ ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਅੱਜ ਦਾ ਜੋ ਦੀਵਾਨ ਹੈ, 2026 ਦਾ ਜਿਹੜਾ ਹੈਗਾ ਆ, ਸਾਲ ਦਾ ਪਹਿਲਾ ਦੀਵਾਨ ਜਿਹੜਾ ਹੈਗਾ ਆ, ਉਹ ਸ਼੍ਰੀ ਗੁਰੂ ਰਵਿਦਾਸ ਸਭਾ ਆਫ ਨਿਊਯਾਰਕ ਵੱਲੋਂ ਜਿਹੜਾ ਹੈਗਾ ਆ, ਮਾਤਾ ਸਾਵਿਤਰੀ ਬਾਈ ਫੂਲੇ ਨੂੰ ਨਮਨ ਕਰਦੇ ਹੋਏ ਮਨਾਇਆ ਜਾ ਰਿਹਾ ਹੈ। ਮਾਤਾ ਸਾਵਿਤਰੀ ਬਾਈ ਫੂਲੇ ਨੂੰ ਜਦੋਂ ਆਪਾਂ 2026 ਦੇ ਵਿੱਚ ਜਦੋਂ ਆਪਾਂ ਮਨਾ ਰਹੇ ਹਾਂ ਔਰ ਨਮਨ ਕਰ ਰਹੇ ਹਾਂ, ਉਹਨਾਂ ਦੇ ਜੀਵਨ ਨੂੰ ਜਿਹੜਾ ਹੈਗਾ ਦੋ ਤਿੰਨ ਭਾਗਾਂ ਦੇ ਵਿੱਚ ਜਿਹੜਾ ਹੈਗਾ ਵੰਡਿਆ ਜਾ ਸਕਦਾ ਹੈ। ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ ਦੱਸਿਆ ਕਿ ਉਦੋਂ ਜਿਹੜੀ ਹੈਗੀ ਆ ਬਾਲ ਵਿਵਾਹ ਦੀ ਜਿਹੜੀ ਹੈਗੀ ਪ੍ਰਥਾ ਸੀ। 1831 ਨੂੰ ਜਨਮ ਹੁੰਦਾ ਆ ਮਾਤਾ ਸਾਵਿਤਰੀ ਬਾਈ ਫੂਲੇ ਜੀ ਦਾ, ਔਰ ਉਹਨਾਂ ਦਾ 40 ਦੇ ਵਿੱਚ, 1840 ਦੇ ਵਿੱਚ ਉਹਨਾਂ ਦੀ ਮੈਰਿਜ ਹੁੰਦੀ ਆ। ਬਾਲ ਵਿਵਾਹ ਕਿੰਨੀ? 9 ਸਾਲ ਦੀ ਉਮਰ। 9 ਸਾਲ ਦੀ ਲਗਭਗ ਉਮਰ ਦੇ ਵਿੱਚ ਆਪਣੇ ਬੱਚੇ ਜਿਹੜੇ ਹੈਗੇ ਆਪਾਂ ਉਹਨਾਂ ਨੂੰ ਉਂਗਲੀ ਫੜ ਕੇ ਮੇਰਾ ਖਿਆਲ ਹੈ ਲੈ ਕੇ ਜਾਂਦੇ ਆ। ਉਸ ਤੋਂ 8 ਸਾਲ ਬਾਅਦ ਘਰ ਦੇ ਕੰਮਕਾਰ ਵੀ ਕੀਤੇ, ਘਰ ਵੀ ਚਲਾਇਆ, ਔਰ 8 ਸਾਲ ਬਾਅਦ ਜਿਹੜਾ ਹੈਗਾ 1848 ਦੇ ਵਿੱਚ ਪਹਿਲਾ ਸਕੂਲ ਇੰਗਲਿਸ਼ ਮਾਧਿਅਮ ਦੇ ਵਿੱਚ ਸਿੱਖਿਆ ਵੀ, ਇੰਗਲਿਸ਼ ਸਿੱਖੀ ਵੀ, ਕਿਉਂਕਿ ਉਸ ਤੋਂ ਪਹਿਲਾਂ ਜੋ ਦੌਰ ਸੀ, ਕਿਉਂਕਿ ਉਹ ਜਿਹੜਾ ਦੌਰ ਸੀ, ਉਹ ਦੌਰ ਰਾਜਿਆਂ ਦਾ ਦੌਰ ਸੀ। ਉਹ ਦੌਰ ਸੀ ਰਾਮ ਚਰਿੱਤਰ ਮਾਨਸ ਦਾ ਦੌਰ ਸੀ। ਰਾਮ ਚਰਿੱਤਰ ਮਾਨਸ ਕਹਿੰਦੀ ਆ, ਢੋਲ ਗਵਾਰ ਸ਼ੂਦਰ ਪਸ਼ੂ ਨਾਰੀ, ਤਲਕ ਤਾੜਨ ਦੇ ਅਧਿਕਾਰੀ। ਰਾਮਚਰਿਤਰ ਮਾਨਸ ਕਹਿੰਦੀ ਆ ਕਿ ਸ਼ੂਦਰ ਔਰ ਪਸ਼ੂ ਤੇ ਨਾਰੀ, ਔਰ ਨਾਰੀ ਨੂੰ ਇਦਾਂ ਦਾ ਜਿਹੜਾ ਰੁਤਬਾ ਸੀਗਾ ਦਿੱਤਾ ਹੋਇਆ ਉਸ ਸਮਾਜ ਨੇ, ਉਸ ਰਾਜਿਆਂ ਦੀ ਪ੍ਰਥਾ ਨੇ, ਕਿ ਇਹ ਸਿਰਫ ਔਰ ਸਿਰਫ ਇੱਕ ਜਾਂ ਤਾਂ ਬਾਲ ਵਿਆਹ ਔਰ ਬੱਚੇ ਪੈਦਾ ਕਰਨ ਦੀ ਮਸ਼ੀਨ ਆ। ਇਸ ਤੋਂ ਇਲਾਵਾ ਹੋਰ ਕੋਈ ਹੱਕ ਹਕੂਕ ਨਹੀਂ ਸੀ। ਸਿਰਫ ਚੁੱਲ੍ਹਾ ਚੌਂਕਾ ਕਰਕੇ ਸਾਨੂੰ ਰੋਟੀ ਬਣਾ ਕੇ ਦੇਣੀ ਔਰ ਇਦਾਂ ਦਾ ਹੱਕ ਹਕੂਕ ਸੀ। ਆਪਣਾ ਸਾਰਾ ਹੀ ਲਗਭਗ ਜਿਹੜਾ ਹੈਗਾ ਮੁੱਢਲਾ ਜਿਹੜਾ ਹੈਗਾ ਜੀਵਨ ਆ, ਜਿਸ ਦੇ ਵਿੱਚ ਆਪਾਂ ਜਿਸ ਏਜ ਤੱਕ ਆਪਾਂ ਅੱਜ ਵੀ ਨਿਊਯਾਰਕ ਦੀ ਧਰਤੀ ਤੇ ਇਹ ਕਹਿੰਦੇ ਆ ਕਿ ਆਪਣੇ ਬੱਚੇ ਨੂੰ ਆਪਾਂ ਸਕੂਲ ਛੱਡ ਕੇ ਆਈਏ, ਉਸ ਏਜ ਦੇ ਵਿੱਚ ਮਾਤਾ ਸਾਵਿਤਰੀ ਬਾਈ ਫੂਲੇ ਜੀ ਨੇ ਜਿਹੜਾ ਹੈਗਾ ਆ ਉਹ ਸਕੂਲ ਖੋਲ੍ਹ ਦਿੱਤਾ ਸੀ। ਮਾਲੀ ਜਾਤੀ ਤੋਂ ਜਿਹੜਾ ਪਰਿਵਾਰ ਸੀਗਾ ਉਹ ਬਿਲੋਂਗ ਕਰਦਾ ਸੀ। ਮਾਲੀ ਜਾਤੀ ਜਿਹੜੀ ਹੈਗੀ ਆ ਅੱਜ ਦੀ ਡੇਟ ਦੇ ਵਿੱਚ ਮਹਾਰਾਸ਼ਟਰ ਦੇ ਵਿੱਚ ਤਾਂ ਮਾਲੀ ਆ ਜੀ, ਆਪਾਂ ਕਿਉਂਕਿ ਪੰਜਾਬ ਨੂੰ ਬਿਲੋਂਗ ਕਰਦੇ ਆ ਤਾਂ ਪੰਜਾਬ ਦੇ ਵਿੱਚ ਉਹ ਜਾਤੀ ਜਿਹੜੀ ਹੈਗੀ ਆ ਉਹ ਸੈਣੀਆਂ ਦੇ ਵਿੱਚ ਆਉਂਦੀ ਆ, ਕਿਉਂਕਿ ਕਿਸਾਨੀ ਦੇ ਵਿੱਚ ਉਹਨਾਂ ਦਾ ਥੋੜਾ ਜਿਹਾ ਜ਼ਿਆਦਾ ਝੁਕਾਅ ਆ। ਉਸ ਦੇ ਵਿੱਚ ਜਿਹੜਾ ਹੈਗਾ ਆ ਜਦੋਂ ਪਹਿਲਾ ਸਕੂਲ ਖੋਲ੍ਹਿਆ ਗਿਆ, ਸਭ ਤੋਂ ਪਹਿਲਾਂ ਜਿਹੜੇ ਹੈਗੇ ਉਹਦੇ ਵਿੱਚ ਜਿਹੜੀਆਂ ਬੱਚੀਆਂ ਨੇ ਆ ਕੇ ਪੜ੍ਹਨਾ ਸ਼ੁਰੂ ਕੀਤਾ, ਸਭ ਤੋਂ ਪਹਿਲਾਂ ਜਿਹੜੀਆਂ ਬੱਚੀਆਂ ਸੀਗੀਆਂ ਉਹਦੇ ਵਿੱਚ ਸ਼ੂਦਰ ਬੱਚੀਆਂ ਨਹੀਂ ਆਈਆਂ, ਉਹਦੇ ਵਿੱਚ ਮੋਸਟਲੀ ਜਿਹੜੀਆਂ ਸੀਗੀਆਂ 99% ਬ੍ਰਾਹਮਣ ਜਿਹੜੀਆਂ ਹੈਗੀਆਂ ਲੜਕੀਆਂ, ਉਹਨਾਂ ਨੇ ਸਕੂਲ ਦੇ ਵਿੱਚ ਆਉਣਾ ਸ਼ੁਰੂ ਕੀਤਾ, ਕਿਉਂਕਿ ਰਾਮਚਰਿਤਰ ਮਾਨਸ ਕਹਿੰਦੀ ਸੀ ਕਿ ਸ਼ੂਦਰ ਔਰ ਜਿਹੜਾ ਪਸ਼ੂ ਔਰ ਨਾਰੀ, ਇਹਨਾਂ ਨੂੰ ਇੱਕ ਸਮਾਨ ਜਿਹੜਾ ਹੈਗਾ ਦਰਜਾ ਦਿੱਤਾ ਸੀ। ਇਸ ਕਰਕੇ ਜਿਹੜਾ ਹੈਗਾ ਆ, ਕਿਉਂਕਿ ਉਹ ਯੁੱਗ ਜਿਹੜਾ ਹੈਗਾ ਭੌਰਾ ਸਾਹਿਬ ਨੇ ਵੀ ਦੱਸਿਆ ਕਿ ਉਹ ਕਿੱਦਾਂ ਦਾ ਦੌਰ ਸੀ। ਉਸ ਦੌਰ ਦੇ ਵਿੱਚ, ਧਰਮ ਦੇ ਦੌਰ ਦੇ ਵਿੱਚ ਜਿਹੜਾ ਹੈਗਾ ਆ ਇੱਕ ਛੋਟੀ ਜਿਹੀ ਗੱਲ ਦੇ ਉੱਤੇ ਕਤਲ ਕਰ ਦਿੱਤਾ ਜਾਂਦਾ ਸੀ। ਉਸ ਦੌਰ ਦੇ ਵਿੱਚ ਜਿਹੜਾ ਇਹ ਕ੍ਰਾਂਤੀਕਾਰੀ ਕੰਮ ਕੀਤਾ, ਪਰ ਅਫਸੋਸ ਦੀ ਗੱਲ ਇਹ ਹੈ ਕਿ ਔਰਤਾਂ ਦੇ ਲਈ ਉਹ ਕ੍ਰਾਂਤੀਕਾਰੀ ਕੰਮ, ਕ੍ਰਾਂਤੀਕਾਰੀ ਜਿਹੜਾ ਹੈਗਾ ਸੰਘਰਸ਼, ਜਿਸ ਦੀ ਬਦੌਲਤ ਆਪਾਂ ਅੱਜ ਨਿਊਯਾਰਕ ਦੇ ਵਿੱਚ ਆ ਕੇ ਆਨੰਦ ਮਾਣ ਰਹੇ ਹਾਂ, ਆਨੰਦ ਮਾਣ ਰਹੇ ਹਾਂ, ਪਰ ਕੀ ਆ ਕਿ ਔਰਤਾਂ ਦੇ ਵੱਲੋਂ ਵੀ ਮੈਨੂੰ ਲੱਗਦਾ ਕੋਈ ਖਾਸ ਉਪਰਾਲਾ ਨਹੀਂ ਕੀਤਾ ਜਾਂਦਾ ਕਿ ਅਸੀਂ ਮਾਤਾ ਬਾਈ ਸਾਵਿਤਰੀ ਬਾਈ ਫੂਲੇ ਨੂੰ ਨਮਨ ਕਰੀਏ। ਭਾਰਤ ਦੀਆਂ ਅਖਬਾਰਾਂ ਦੇ ਵਿੱਚ ਅੱਜ ਦੀ ਡੇਟ ਦੇ ਵਿੱਚ ਦੇਖ ਲਿਆ ਜਾਵੇ ਤਾਂ ਮੈਨੂੰ ਨਹੀਂ ਲੱਗਦਾ ਕਿ ਕਿਸੇ ਵੀ ਕੋਨੇ ਦੇ ਵਿੱਚ ਇਦਾਂ ਦੀ ਕੋਈ ਨਿਊਜ਼ ਲੱਗੀ ਹੋਊਗੀ ਕਿ 3 ਜਨਵਰੀ ਨੂੰ ਸਾਵਿਤਰੀ ਬਾਈ ਫੂਲੇ ਜੀ ਦਾ ਜਨਮ ਦਿਹਾੜਾ ਸੀ। ਇਹ ਕਮੀ ਕਿੱਥੇ ਆ? ਕਿਉਂਕਿ ਕਮੀ ਇੱਥੇ ਆਪਣੇ ਆਪ ਦੇ ਵਿੱਚ ਹੀ ਆ, ਕਿਉਂਕਿ ਸਤਿਗੁਰ ਰਵਿਦਾਸ ਮਹਾਰਾਜ ਜੀ ਦੇ ਉੱਤੇ ਕੰਮ ਹੋਇਆ ਤਾਂ ਉਹਨਾਂ ਦਾ ਨਿਊਯਾਰਕ ਦੀ ਧਰਤੀ ਦੇ ਉੱਤੇ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਸਤਿਗੁਰ ਰਵਿਦਾਸ ਮਹਾਰਾਜ ਦੇ ਨਾਮ ਦੇ ਉੱਤੇ ਜਿਹੜੇ ਹੈਗੇ ਆ ਉਹ ਗੁਰਦੁਆਰੇ ਬਣੇ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੇ ਉੱਤੇ ਕੰਮ ਹੋਇਆ ਤਾਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਭਵਨ ਪੂਰੀ ਦੁਨੀਆ ਦੇ ਵਿੱਚ ਉਹਨਾਂ ਦੇ ਨਾਮ ਦੇ ਉੱਤੇ ਸੰਸਥਾਵਾਂ ਬਣੀਆਂ। ਜਿੱਥੇ ਐਡੀ ਵੱਡੀ ਕ੍ਰਾਂਤੀ ਹੋਈ ਹੋਵੇ ਕਿ ਇੱਕ ਔਰਤ ਜਾਤੀ ਨੂੰ ਪੂਰਾ ਹੀ ਜਿਹੜਾ ਹੈਗਾ ਇਸ ਸਿਸਟਮ ਤੋਂ ਜਿਹੜਾ ਹੈਗਾ ਖਿਲਾਫ ਰੱਖਿਆ ਆ ਹੋਵੇ, ਇਸ ਤੋਂ ਵਾਂਝਿਆ ਰੱਖਿਆ ਹੋਵੇ ਔਰ ਇਸ ਸਿਸਟਮ ਦੇ ਵਿੱਚ ਵਾੜ ਦਿੱਤਾ ਹੋਵੇ, ਐਡੀ ਵੱਡੀ ਕ੍ਰਾਂਤੀ ਹੋਈ ਹੋਵੇ। ਅਫਸੋਸ ਇਸ ਗੱਲ ਦਾ ਆ ਕਿ ਉਸ ਦਿਨ ਨੂੰ ਜਿਹੜਾ ਹੈਗਾ ਆ ਬਹੁਤ ਜ਼ਿਆਦਾ ਔਰਤਾਂ ਵੀ ਮਹੱਤਤਾ ਨਹੀਂ ਦਿੰਦੀਆਂ। ਅਗਰ ਭਾਰਤ ਦੀ ਧਰਤੀ ਦੇ ਉੱਤੇ ਪਹਿਲੀ ਵਾਰ ਇਸ ਮਹਾਪੁਰਸ਼ਾਂ ਨੂੰ, ਇਸ ਕ੍ਰਾਂਤੀਕਾਰੀ ਮਹਾਪੁਰਸ਼ਾਂ ਨੂੰ ਅਗਰ ਕਿਤੇ ਜਗ੍ਹਾ ਮਿਲੀ, ਜਦੋਂ ਭਾਰਤ ਦੇਸ਼ ਦੇ ਵਿੱਚ ਪਹਿਲੀ ਵਾਰ ਬਹੁਜਨ ਸਮਾਜ ਪਾਰਟੀ ਦੀ ਸਰਕਾਰ ਬਣੀ, ਉਸ ਸਰਕਾਰ ਦੇ ਵਿੱਚ ਕਿਉਂਕਿ ਇਹ ਪਰਿਵਾਰ ਜਿਹੜਾ ਹੈਗਾ ਮਾਤਾ ਸਾਵਿਤਰੀ ਬਾਈ ਫੂਲੇ ਜੀ ਟੀਚਿੰਗ ਦੇ ਨਾਲ ਬਿਲੋਂਗ ਕਰਦੇ ਸੀ, ਕਿਉਂਕਿ ਪਹਿਲੀ ਅਧਿਆਪਕਾ ਸੀ ਔਰ ਪਹਿਲੀ ਜਿਹੜੀ ਹੈਗੀ ਆ ਉਹ ਸ਼ਿਸ਼ਕ ਵੀ ਸੀ, ਪਹਿਲੀ ਸਟੂਡੈਂਟ ਵੀ ਸੀ। ਉਹਨਾਂ ਦੇ ਨਾਮ ਦੇ ਉੱਤੇ ਜੁਲਾਈ 7, 1997 ਨੂੰ ਉਹਨਾਂ ਦੇ ਪਤੀ ਜੋਤੀਬਾ ਫੂਲੇ ਦੇ ਨਾਮ ਦੇ ਉੱਤੇ ਪਹਿਲੀ ਭਾਰਤ ਦੀ ਯੂਨੀਵਰਸਿਟੀ ਖੋਲ੍ਹੀ ਗਈ ਬਹੁਜਨ ਸਮਾਜ ਪਾਰਟੀ ਵੱਲੋਂ ਰੋਹਿਲਖੰਡ ਦੇ ਵਿੱਚ।
ਸਾਵਿਤਰੀ ਬਾਈ ਫੂਲੇ ਦੇ ਨਾਮ ਦੇ ਉੱਤੇ ਹੋਸਟਲ ਮੇਰਠ ਦੇ ਵਿੱਚ ਖੋਲ੍ਹਿਆ ਗਿਆ। ਸਾਵਿਤਰੀ ਬਾਈ ਫੂਲੇ ਜੀ ਦੇ ਨਾਮ ਦੇ ਉੱਤੇ ਡਿਗਰੀ ਕਾਲਜ ਚੰਦੋਲੀ ਦੇ ਵਿੱਚ ਖੋਲ੍ਹਿਆ ਗਿਆ, ਜਿਹੜਾ ਕਿ 1997 ਦੇ ਵਿੱਚ ਖੋਲ੍ਹਿਆ ਗਿਆ। ਇਸ ਤੋਂ ਪਹਿਲਾਂ ਇਤਿਹਾਸ ਦੇ ਵਿੱਚ ਕਿਤੇ ਵੀ ਤੁਸੀਂ ਝਾਤ ਮਾਰ ਲਿਓ ਕਿ ਕੀ ਤੁਸੀਂ ਜਾਣਦੇ ਸੀ ਸਾਵਿਤਰੀ ਬਾਈ ਫੂਲੇ ਜੀ ਨੂੰ? ਕੀ ਤੁਸੀਂ ਜਾਣਦੇ ਸੀ ਜੋਤੀਬਾ ਫੂਲੇ ਨੂੰ? ਭਾਰਤ ਦੀ ਇੱਕੋ ਹੀ ਇੱਕ ਰਾਜਨੀਤਿਕ ਪਾਰਟੀ ਔਰ ਤੀਸਰੇ ਨੰਬਰ ਦੀ ਨੈਸ਼ਨਲ ਪਾਰਟੀ ਜਿਹੜੀ ਹੈਗੀ ਆ, ਉਹ ਸਾਡੇ ਮਹਾਪੁਰਸ਼ਾਂ ਨੂੰ ਦਰਜਾ ਬਦਰਜਾ ਜਗ੍ਹਾ ਦਿੰਦੀ ਹੋਈ ਉਹਨਾਂ ਨੂੰ ਕਾਲ ਕੋਠੜੀਆਂ ਦੇ ਵਿੱਚ, ਜਿਸ ਦਿਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਇਸ ਦੁਨੀਆ ਤੋਂ ਗਏ ਸੀ, ਉਸ ਦਿਨ ਭਾਰਤ ਦੇ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਨੇ ਇਹ ਗੱਲ ਕਹੀ ਸੀ, ਇਹਨਾਂ ਲੋਕਾਂ ਦਾ ਦੀਵਾ ਬੁਝ ਗਿਆ, ਇਹਨਾਂ ਲੋਕਾਂ ਦਾ ਦੀਵਾ ਬੁਝ ਗਿਆ ਕਿ ਜਿੱਥੋਂ ਨਿਕਲੇ ਸੀ ਉੱਥੇ ਬਾੜ ਦਿੱਤੇ। ਦੂਸਰਾ ਨਾਮ ਬਾਬਾ ਸਾਹਿਬ ਦਾ ਮਾਨਯਵਰ ਕਾਸ਼ੀ ਰਾਮ ਕਾਂਸ਼ੀ ਰਾਮ ਪੈਦਾ ਹੋਇਆ। ਉਸਨੇ ਮਹਾਪੁਰਸ਼ ਜਿਹੜੇ ਸੀਗੇ, ਜਿੱਥੋਂ ਲਾਈਨ ਦਰ ਲਾਈਨ ਤਥਾਗਤ ਬੁੱਧ ਤੋਂ ਚੱਲਦੇ ਹੋਏ, ਭਗਤੀ ਲਾਈਨ ਤੋਂ ਚੱਲਦੇ ਹੋਏ ਔਰ ਸਮਾਜਿਕ ਲਹਿਰ ਤੋਂ ਚੱਲਦੇ ਹੋਏ ਬਾਬਾ ਸਾਹਿਬ ਨੇ ਜਿੱਥੇ ਸੰਘਰਸ਼ ਛੱਡਿਆ ਸੀ, ਉਸੇ ਹੀ ਉੱਥੋਂ ਹੀ ਸੰਘਰਸ਼ ਸ਼ੁਰੂ ਕੀਤਾ, ਜ਼ੀਰੋ ਤੋਂ ਨਹੀਂ ਸ਼ੁਰੂ ਕੀਤਾ। ਕਿਉਂਕਿ ਅੱਜ ਕੱਲ੍ਹ ਆਪਾਂ WhatsApp ਯੂਨੀਵਰਸਿਟੀਆਂ ਚਲਾਉਂਦੇ ਹਾਂ, ਅੱਜ ਕੱਲ੍ਹ Facebook ਯੂਨੀਵਰਸਿਟੀਆਂ ਵੀ ਆਪਾਂ ਚਲਾਉਂਦੇ ਹਾਂ ਜ਼ਿਆਦਾਤਰ, ਕਿਉਂਕਿ WhatsApp ਯੂਨੀਵਰਸਿਟੀਆਂ ਦੇ ਵਿੱਚ ਆਪਾਂ ਜ਼ਿਆਦਾਤਰ ਇਹ ਵੀ ਨਹੀਂ ਦੇਖਿਆ ਹੁੰਦਾ ਕਿ ਮੈਸੇਜ ਅਸੀਂ ਪੂਰਾ ਦੇਖਿਆ ਜਾਂ ਨਹੀਂ ਦੇਖਿਆ, ਫਟਾਫਟ ਇਹਨੂੰ ਅੱਗੇ ਭੇਜ ਦਈਏ। ਫੇਸਬੁੱਕ ਦੇ ਉੱਤੇ ਕੋਈ ਪੋਸਟ ਪਾਈ ਹੈ, ਇਹਨੂੰ ਆਈ ਓ ਆ ਤੇ ਫਟਾਫਟ ਇਹਨੂੰ ਅੱਗੇ ਕਰ ਦਈਏ। ਜ਼ਿਆਦਾਤਰ ਆਪਾਂ ਇਸੇ ਨੂੰ ਜਿਹੜਾ ਹੈਗਾ ਸੰਘਰਸ਼ ਮੰਨਦੇ ਹਾਂ, ਕਿਉਂਕਿ ਇਤਿਹਾਸ ਦੇ ਵਿੱਚ ਜਦੋਂ ਆਪਾਂ ਜਾਂਦੇ ਹਾਂ, ਸੰਘਰਸ਼ ਹਮੇਸ਼ਾ ਹੀ ਜਿਹੜਾ ਹੈਗਾ ਆ, ਉਹ ਕੱਲਾ ਬਾਬਾ ਸਾਹਿਬ ਸੀ, ਉਸ ਦੇ ਨਾਲ ਕੋਈ ਨਹੀਂ ਖੜਿਆ। ਇਹ ਕੱਲਾ ਜਿਹੜਾ ਹੈਗਾ ਜੋਤੀਬਾ ਫੂਲੇ ਸੀ। ਤੁਸੀਂ ਕਿੰਨਿਆਂ ਕੁ ਨੇ ਦੇਖਿਆ ਹੋਣਾ, ਮੈਨੂੰ ਲੱਗਦਾ ਹੈ ਕਿ IPTV ਸਾਰਿਆਂ ਦੇ ਘਰਾਂ ਦੇ ਵਿੱਚ ਹੀ ਆ, ਕਿਉਂਕਿ ਆਪਾਂ ਪੈਸੇ ਕਾਫੀ ਬਚਾਉਂਦੇ ਹਾਂ। IPTV 5 ਸਾਲਾਂ ਦੇ ਵਿੱਚ ਮੈਨੂੰ ਲੱਗਦਾ 100-200 ਡਾਲਰ ਦੇ ਵਿੱਚ ਮਿਲ ਜਾਂਦਾ ਹੈ, 5 ਕੁ ਸਾਲ ਦੀ ਸਬਸਕ੍ਰਿਪਸ਼ਨ। 2024 ਦੇ ਵਿੱਚ ਫਿਲਮ ਆਈ ਆ ਫੂਲੇ। ਕਿੰਨੀਆਂ ਕੁ ਭੈਣਾਂ ਆ ਜਾਂ ਕਿੰਨੇ ਕੁ ਭਰਾ ਆ, ਉਹਨਾਂ ਨੇ IPTV ਤੇ ਹੀ ਚਲੋ ਫ੍ਰੀ ਚ ਦੇਖੀ ਹੋਵੇ ਉਹ ਫਿਲਮ? ਮੈਨੂੰ ਲੱਗਦਾ ਹੈ ਕਿ ਜੇ ਆਪਾਂ 100 ਕੁ ਬੰਦੇ ਬੈਠੇ ਆ, ਮੈਨੂੰ ਲੱਗਦਾ ਹੋ ਸਕਦਾ ਦਸਾਂ ਕੁ ਨੇ ਦੇਖੀ ਹੋਵੇ।
ਕਿਉਂਕਿ ਮੈਂ ਇੰਨੀ ਤੁਹਾਨੂੰ ਗੁਜ਼ਾਰਿਸ਼ ਕਰੂੰਗਾ, ਕਿਉਂਕਿ ਜਿਹੜੀਆਂ ਕੌਮਾਂ ਆਪਣੇ ਇਤਿਹਾਸ ਨੂੰ ਭੁੱਲ ਜਾਂਦੀਆਂ ਆ ਜਾਂ ਇਤਿਹਾਸ ਤੋਂ ਅੱਗੇ ਜਿਹੜੀ ਹੈਗੀ ਆ ਉਹ ਆਪਣੀ ਸੇਧ ਨਹੀਂ ਲੈਂਦੀਆਂ, ਉਹ ਜਿਹੜਾ ਇਤਿਹਾਸ ਫਿਰ ਦੁਹਰਾਇਆ ਜਾਂਦਾ ਹੈ। ਚਾਹੇ ਉਹ 100 ਸਾਲ ਬਾਅਦ ਦੁਹਰਾਇਆ ਜਾਵੇ, ਚਾਹੇ ਉਹ 200 ਸਾਲ ਬਾਅਦ ਦੁਹਰਾਇਆ ਜਾਵੇ, ਉਹ ਜਿਹੜਾ ਹੈਗਾ ਇਸ ਤੋਂ ਪਹਿਲਾਂ ਕਿ ਉਹ ਜਿਹੜਾ ਹੈਗਾ ਇਤਿਹਾਸ ਦੁਹਰਾਇਆ ਜਾਵੇ, ਇਸ ਤੋਂ ਪਹਿਲਾਂ ਪਹਿਲਾਂ ਜਿਹੜਾ ਹੈਗਾ ਸਾਨੂੰ ਆਪਣੇ ਮਹਾਂਪੁਰਸ਼ਾਂ ਨੂੰ, ਜਿਨ੍ਹਾਂ ਨੂੰ ਸਾਡਾ ਬਜ਼ੁਰਗ ਜਿਹੜਾ ਹੈਗਾ ਮਾਨਯਵਰ ਕਾਂਸ਼ੀ ਰਾਮ ਨਾ ਖਿੱਚ ਖਿੱਚ ਕੇ ਲੈ ਕੇ ਆਇਆ ਕੱਢ ਕੇ, ਉਹਨਾਂ ਦੇ ਬਾਰੇ ਥੋੜਾ ਬਹੁਤਾ ਸਾਨੂੰ ਜਾਣ ਲੈਣਾ ਚਾਹੀਦਾ ਹੈ। ਇਸ ਤੋਂ ਇਹ ਜਿਹੜਾ ਹੈਗਾ ਆ ਮਾਤਾ ਸਾਵਿਤਰੀ ਬਾਈ ਫੂਲੇ ਜੀ ਨੇ ਜਿਹੜਾ ਹੈਗਾ ਉਹਨਾਂ ਦਾ ਜਿਹੜਾ ਸੰਘਰਸ਼ ਆ ਇਕੱਲਾ ਪੜ੍ਹਾਈ ਦੇ ਵਿੱਚ ਹੀ ਨਹੀਂ ਰਿਹਾ, ਇਕੱਲਾ ਇਸ ਦੇ ਵਿੱਚ ਹੀ ਨਹੀਂ ਯੋਗਦਾਨ ਉਹਨਾਂ ਦਾ ਰਿਹਾ, ਕਿਉਂਕਿ 1891 ਤੋਂ ਲੈ ਕੇ 1866 ਤੋਂ ਲੈ ਕੇ 1877 ਤੱਕ, 1831 ਦੇ ਵਿੱਚ ਜਨਮ ਹੁੰਦਾ ਹੈ, 1866 ਔਰ 1877 ਦੇ ਵਿੱਚ ਭਾਰਤ ਦੀ ਧਰਤੀ ਦੇ ਉੱਤੇ ਜਿਹੜਾ ਮੁੰਬਈ ਦਾ ਰੀਜਨ ਆ, ਮਹਾਰਾਸ਼ਟਰ ਦਾ ਰੀਜਨ ਆ, ਉਹਦੇ ਵਿੱਚ ਅਕਾਲ ਪੈ ਗਿਆ, ਸੋਕਾ ਪੈ ਗਿਆ ਔਰ ਸੋਕੇ ਦੇ ਪੈਣ ਤੋਂ ਬਾਅਦ ਬਿਮਾਰੀਆਂ ਚੱਲ ਪਈਆਂ, ਕਿਉਂਕਿ ਸਭ ਤੋਂ ਵੱਧ ਜਿਹੜੀ ਹੈਗੀ ਆ ਉਹ ਹੈਜੇ ਦੀ ਜਿਹੜੀ ਹੈਗੀ ਬਿਮਾਰੀ ਚੱਲੀ। ਹੈਜੇ ਦੀ ਬਿਮਾਰੀ ਦੇ ਚੱਲੀ ਕਿਉਂਕਿ ਉਹਨਾਂ ਦਾ ਪੁੱਤਰ ਸੀ ਇੱਕ ਜਸਵੰਤ ਰਾਏ। ਮਾਤਾ ਸਾਵਿਤਰੀ ਬਾਈ ਫੂਲੇ ਜਿਹੜੀ ਹੈਗੀ ਆ ਉਸ ਨੂੰ ਆਪਣੇ ਮੋਢੇ ਦੇ ਉੱਤੇ, ਕਿਉਂਕਿ ਉਹ ਵੀ ਇਸ ਸੰਘਰਸ਼ ਦੇ ਵਿੱਚ ਜਿਹੜਾ ਹੈਗੀ ਜੇ ਤੋਂ ਪੀੜਤ ਹੋਇਆ, ਹੈਜੇ ਤੋਂ ਪੀੜਤ ਹੋਣ ਤੇ ਕਿਉਂਕਿ ਜਿਹੜੀ ਹੈਗੀ ਭੁੱਖਮਰੀ ਬਹੁਤ ਸੀ, ਅਕਾਲ ਪੈ ਗਿਆ ਔਰ ਹੈਜੇ ਦੀ ਬਿਮਾਰੀ ਬਹੁਤ ਜ਼ਿਆਦਾ ਫੈਲ ਗਈ। ਮਾਤਾ ਸਾਵਿਤਰੀ ਬਾਈ ਫੂਲੇ ਨੂੰ ਵੀ ਜਿਹੜਾ ਹੈਗਾ ਸਮਾਜਿਕ ਕੰਮ ਕਰਦੇ ਕਰਦੇ ਉਸ ਬਿਮਾਰੀ ਤੋਂ ਪੀੜਤ ਹੋਏ, ਕਿਉਂਕਿ ਉਸ ਸਮੇਂ ਦੇ ਵਿੱਚ ਬਹੁਤੀਆਂ ਜ਼ਿਆਦਾ ਦਵਾਵਾਂ ਨਹੀਂ ਸੀਗੀਆਂ। ਔਰ 1891 ਦੇ ਵਿੱਚ 10 ਮਾਰਚ 1897 ਨੂੰ ਜਿਹੜਾ ਹੈਗਾ ਉਹਨਾਂ ਦਾ ਪਰਿਨਿਰਵਾਣ ਹੁੰਦਾ ਆ 66 ਸਾਲ ਦੀ ਉਮਰ ਦੇ ਵਿੱਚ। 66 ਸਾਲ ਦੀ ਉਮਰ ਦੇ ਵਿੱਚ ਉਹਨਾਂ ਦਾ ਜਿਹੜਾ ਹੈਗਾ ਆ ਉਹ ਵਾਲਾ ਪਰਿਨਿਰਵਾਣ ਹੋ ਜਾਂਦਾ ਆ। ਸ਼ੁਰੂ ਤੋਂ ਸੰਘਰਸ਼ ਚੱਲਿਆ 8 ਸਾਲ ਦੀ, 9 ਸਾਲ ਦੀ ਉਮਰ ਦੇ ਵਿੱਚ ਬਾਲ ਵਿਵਾਹ ਤੋਂ, ਔਰ ਇੰਨਾ ਵੱਡਾ ਸੰਘਰਸ਼ ਔਰ ਭਾਰਤ ਦੇ ਮੀਡੀਆ ਵੱਲੋਂ ਬਿਲਕੁਲ ਹੀ ਦਰਕਿਨਾਰ ਕਰ ਦੇਣਾ, ਔਰ ਐਡੀ ਵੱਡੀ ਕ੍ਰਾਂਤੀ ਜਿੱਥੇ ਕਿ ਉਸ ਕ੍ਰਾਂਤੀ ਦੇ ਵਿੱਚ ਮਹਿਲਾਵਾਂ ਨੂੰ ਜਿਹੜਾ ਹੈਗਾ ਪੂਰੇ ਹੱਕ ਹਕੂਕ ਮਿਲ ਗਏ ਹੋਣ, ਘੱਟੋ ਘੱਟ ਪੜ੍ਹਾਈ ਦਾ, ਤਾਂ ਕਿ ਅੱਗੇ ਵੱਧ ਤਾਂ ਸਕਣ। ਔਰ ਭਾਰਤ ਦੀ ਇੱਕੋ ਇੱਕ ਪਾਰਟੀ ਜਿਹਨੇ ਇਹਨਾਂ ਮਹਾਂਪੁਰਸ਼ਾਂ ਨੂੰ ਜਿਹੜਾ ਹੈਗਾ ਉੱਪਰ ਚੱਕਿਆ ਹੋਵੇ, ਨਮਨ ਆ।
ਕਿਉਂਕਿ ਜਿਹੜੀ ਸਕਸੈਸ ਆ, success comes neither free nor it's automatic. ਕਿਉਂਕਿ ਜਿਹੜੀ ਸਫਲਤਾ ਆ, ਉਹ ਨਾ ਤਾਂ ਆਸਾਨੀ ਨਾਲ ਮਿਲਦੀ ਆ ਤੇ ਨਾ ਹੀ ਜਿਹੜੀ ਹੈਗੀ ਆਪਣੇ ਆਪ ਪ੍ਰਾਪਤ ਹੁੰਦੀ ਆ। ਸਫਲਤਾ ਹਮੇਸ਼ਾ ਉਸ ਦੇ ਲਈ ਸੰਘਰਸ਼ ਕਰਨਾ ਪੈਂਦਾ ਔਰ ਸੰਘਰਸ਼ ਜਿਹੜਾ ਹੈਗਾ ਜੀਂਦੇ ਜੀ ਜਿਹੜੇ ਹੈਗੇ ਲੋਕ ਕਰਦੇ ਆ। ਅਗਰ ਆਪਾਂ ਜੀਂਦੇ ਜੀ ਲੋਕ ਆਪਣੇ ਆਪ ਨੂੰ ਸਮਝਦੇ ਆ, ਅੱਜ ਦੀ ਡੇਟ ਦੇ ਵਿੱਚ ਵੀ ਭਾਰਤ ਦੀ ਧਰਤੀ ਦੇ ਉੱਤੇ ਬਹੁਤ ਸਾਰੀਆਂ ਜਿਹੜੀਆਂ ਹੈਗੀਆਂ ਊਣਤਾਈਆਂ ਪਾਈਆਂ ਜਾਂਦੀਆਂ ਆ ਔਰ ਇਸ ਤੋਂ ਪਹਿਲਾਂ ਪਹਿਲਾਂ ਕਿ ਆਪਾਂ ਜਿਹੜਾ ਹੈਗਾ ਉਹਨਾਂ ਦੇ ਵਿੱਚ ਗਲਵੰਨ ਹੋਈਏ, ਕਿ ਸਾਨੂੰ ਆਪਣੇ ਮਹਾਂਪੁਰਸ਼ਾਂ ਦੇ ਇਤਿਹਾਸ, ਸਾਨੂੰ ਆਪਣੇ ਮਹਾਂਪੁਰਸ਼ਾਂ ਨੂੰ ਯਾਦ, ਮਹਾਂਪੁਰਸ਼ਾਂ ਨੂੰ ਨਮਨ ਜਿਹੜਾ ਹੈਗਾ ਇਤਿਹਾਸ ਨੂੰ ਕਰਦੇ ਰਹੀਏ, ਤਾਂ ਕਿ ਅਸੀਂ ਉਹਨਾਂ ਨੂੰ ਬਣਦਾ ਆਪਣਾ ਜਿਹੜਾ ਹੈਗਾ ਰੁਤਬਾ ਦੇ ਸਕੀਏ। ਕਦੇ ਸੋਚਿਓ, ਦੂਸਰਾ ਡਾਕਟਰ ਅੰਬੇਡਕਰ ਕਿਉਂ ਪੈਦਾ ਨਹੀਂ ਹੋਇਆ? ਦੂਸਰਾ ਮਾਨਯਵਰ ਕਾਂਸ਼ੀ ਰਾਮ ਕਿਉਂ ਪੈਦਾ ਨਹੀਂ ਹੋਇਆ? ਦੂਸਰੀ ਸਾਵਿਤਰੀ ਬਾਈ ਫੂਲੇ ਕਿਉਂ ਪੈਦਾ ਨਹੀਂ ਹੋਈ? ਕਿਉਂਕਿ ਉਹਨਾਂ ਦਾ ਜਿਹੜਾ ਅੱਗੇ ਉਹਨਾਂ ਦੀ ਸੁਸਾਇਟੀ ਆ ਜਾਂ ਉਹਨਾਂ ਦਾ ਪਰਿਵਾਰ ਆ, ਆਪਾਂ ਉਹਨਾਂ ਨੂੰ ਜਲੀਲ ਹੀ ਇੰਨਾ ਕਰ ਦਿੰਦੇ ਆ, ਉਹਨਾਂ ਦੇ ਨਾਲ ਤੁਰਦੇ ਹੀ ਨਹੀਂ, ਤੇ ਇਸ ਸਿਸਟਮ ਦੇ ਵਿੱਚ ਉਹ ਦੂਸਰਾ ਪੈਦਾ ਕਦੇ ਨਹੀਂ ਹੋ ਸਕਦਾ। ਇਸ ਕਰਕੇ ਜਿਹੜਾ ਹੈਗਾ ਸਮਾਂ ਰਹਿੰਦਿਆਂ ਆਪਾਂ ਇਹਨਾਂ ਮਹਾਂਪੁਰਸ਼ਾਂ ਨੂੰ ਨਮਨ ਕਰਦੇ ਰਹੀਏ ਔਰ ਇਹਨਾਂ ਮਹਾਂਪੁਰਸ਼ਾਂ ਨੂੰ ਜਾਣਦੇ ਰਹੀਏ। Worldwide BSP supporter ਦੀ ਸਮੁੱਚੀ ਟੀਮ ਵੱਲੋਂ ਨਵੇਂ ਵਰ੍ਹੇ ਦੀਆਂ ਬਹੁਤ ਬਹੁਤ ਮੁਬਾਰਕਾਂ ਔਰ ਮਾਤਾ ਸਾਵਿਤਰੀ ਬਾਈ ਫੂਲੇ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਔਰ ਸ਼੍ਰੀ_ਗੁਰੂ_ਰਵਿਦਾਸ_ਸਭਾ ਆਫ ਨਿਊਯਾਰਕ ਵਧਾਈ ਦੀ ਪਾਤਰ ਆ ਕਿ ਇਹੋ ਜਿਹੇ ਉਪਰਾਲੇ ਜਿਹੜੇ ਕਰਦੀ ਰਹਿੰਦੀ ਆ, ਤਾਂ ਕਿ ਕੋਈ ਇੱਕ ਤਾਂ ਜਿਹੜਾ ਹੈਗਾ ਆ ਇੱਥੋਂ ਹੋ ਸਕਦਾ ਹੈ ਕਿ ਇਹ ਸਮਝ ਕੇ ਜਾਵੇ ਕਿ ਕੋਈ ਮਾਤਾ ਸਾਵਿਤਰੀ ਬਾਈ ਫੂਲੇ ਵੀ ਜਿਹੜੀ ਹੈਗੀ ਹੋਈ ਸੀ, ਕਿ ਉਸਨੇ ਕੀ ਸੰਘਰਸ਼ ਕੀਤਾ। ਮੇਰੀ ਇੱਕੋ ਹੀ ਬੇਨਤੀ ਕਿ ਫੂਲੇ ਟੀਵੀ HD quality ਦੇ ਵਿੱਚ IPTV ਦੇ ਉੱਤੇ ਪਈ ਆ, ਕਮ ਸੇ ਕਮ ਉਹਨੂੰ ਜਿਹੜਾ ਜ਼ਰੂਰ ਦੇਖੋ। ਉਹਦੇ ਵਿੱਚ ਕਾਫੀ ਜ਼ਿਆਦਾਤਰ ਸੱਚਾਈ ਹੈਗੀ ਆ, ਫ੍ਰੀ ਦੇ ਵਿੱਚ ਆ, ਸਿਰਫ ਤੁਹਾਡੇ 2-3 ਘੰਟੇ ਆਪਾਂ ਮੰਗਦੇ ਆ ਤੇ ਉਹਨੂੰ ਜ਼ਰੂਰ ਦੇਖੋ। ਇੰਨੀਆਂ ਕੁ ਬੇਨਤੀਆਂ ਕਰਦੇ ਹੋਏ ਸਾਰਿਆਂ ਨੂੰ ਬੁਲਾਉਂਦੇ ਆ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।